ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਤੁਸੀਂ ਜਾਣੋਗੇ ਤੰਦਰੁਸਤੀ ਦੇ ਛੇਵੇਂ ਪਿੱਲਰ ਐਕਸਰਸਾਈਜ਼ ਬਾਰੇ। ਐਕਸਰਸਾਈਜ਼ ਕਿਉਂ ਜ਼ਰੂਰੀ ਹੈ, ਅੱਜ ਦੇ ਯੁੱਗ ਵਿੱਚ ਐਕਸਰਸਾਈਜ਼ ਦਾ ਕੀ ਮਹੱਤਵ ਹੈ, ਇਸ ਦੇ ਸਾਡੇ ਸਰੀਰ ਉੱਤੇ ਕੀ ਲਾਭ ਹਨ ਤੇ ਇੱਕ ਨਾਰਮਲ ਇਨਸਾਨ ਨੂੰ ਰੋਜ਼ਾਨਾ ਰੂਟੀਨ ਵਿੱਚ ਕਿਹੋ ਜਿਹੀ ਐਕਸਰਸਾਈਜ਼ ਕਰਨੀ ਚਾਹੀਦੀ ਹੈ, ਇਸ ਦੇ ਬਾਰੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਣਦੀਪ ਸਿੰਘ ਜੀ।
ਸਰ ਜੀ, ਐਕਸਰਸਾਈਜ਼ ਕਿਉਂ ਜ਼ਰੂਰੀ ਹੈ ਤੇ ਅੱਜ ਦੇ ਯੁੱਗ ਵਿੱਚ ਐਕਸਰਸਾਈਜ਼ ਦਾ ਕੀ ਮਹੱਤਵ ਹੈ?
ਜੀ ਦੇਖੋ, ਜਿਹੜੀ ਕੁਦਰਤ ਨੇ ਜੀਵਨ ਬਣਾਇਆ ਨਾ, ਇਹ ਦੋ ਕੈਟਾਗਰੀ 'ਚ ਬਣਾਇਆ। ਇੱਕ ਜੀਵਨ ਹੈ ਵਨਸਪਤੀਆਂ ਦਾ ਤੇ ਇੱਕ ਜੀਵਨ ਹੈ ਜੀਵਾਂ ਦਾ। ਸੋ ਜਿਹੜੀਆਂ ਵਨਸਪਤੀਆਂ ਨੇ, ਉਹਨਾਂ ਦਾ ਧਰਮ ਰੱਖਿਆ ਹੈ ਕਿ ਤੁਸੀਂ ਇੱਕ ਜਗ੍ਹਾ ਟਿਕੇ ਰਹੋ। ਇੱਧਰ ਉੱਧਰ ਹਿੱਲੋ ਡੁੱਲੋਗੇ ਤੇ ਤੁਹਾਨੂੰ ਨੁਕਸਾਨ ਹੋਏਗਾ। ਜਾਂ ਤੁਸੀਂ ਦੇਖਿਆ ਹੋਵੇਗਾ, ਕਦੇ ਤੇਜ਼ ਹਨੇਰੀ ਆਉਂਦੀ ਹੈ ਤੇ ਬੂਟੇ ਤੇਜ਼ੀ ਨਾਲ ਹਿਲਦੇ ਨੇ ਤੇ ਉਹ ਟਹਿਣੀਆਂ ਟੁੱਟ ਜਾਂਦੀਆਂ ਨੇ, ਪੱਤੇ ਉਹਨਾਂ ਦੇ ਟੁੱਟਦੇ ਨੇ, ਨੁਕਸਾਨ ਪਹੁੰਚਦਾ ਉਹਨਾਂ ਨੂੰ। ਸੋ ਕਿਉਂਕਿ ਉਹਨਾਂ ਦਾ ਧਰਮ ਹੈਗਾ ਇੱਕ ਜਗ੍ਹਾ ਟਿਕੇ ਰਹਿਣਾ, ਸੋ ਉਹ ਆਪਣਾ ਧਰਮ ਨਿਭਾਉਂਦੇ ਨੇ। ਤੇ ਜੀਵਾਂ ਦਾ ਜਿਹੜਾ ਧਰਮ ਹੈ, ਉਹ ਹੈ ਮੂਵਮੈਂਟ, ਚਲਦੇ ਫਿਰਦੇ ਰਹਿਣਾ, ਦੌੜਦੇ ਭੱਜਦੇ ਰਹਿਣਾ। ਇਹ ਤਾਂ ਤੰਦਰੁਸਤ ਰਹਿਣਗੇ। ਬੂਟਿਆਂ ਨੇ ਤਾਂ ਤੰਦਰੁਸਤ ਰਹਿਣਾ ਜੇ ਉਹ ਇੱਕ ਜਗ੍ਹਾ ਟਿਕੇ ਰਹਿਣਗੇ। ਜੀਵਾਂ ਨੇ ਉਦੋਂ ਤੰਦਰੁਸਤ ਰਹਿਣਾ ਜਦੋਂ ਚੱਲਦੇ ਫਿਰਦੇ ਰਹਿਣਗੇ। ਸੋ ਅੱਜ ਦੀ ਜਿਹੜਾ ਯੁੱਗ ਹੈ, ਇਹਦੇ ਵਿੱਚ ਦੇਖੋ ਕਿ ਸਾਰੇ ਹੀ ਜੀਵ ਇਨਸਾਨ ਤੋਂ ਇਲਾਵਾ ਅੱਜ ਵੀ ਉਸੇ ਤਰ੍ਹਾਂ ਦਾ ਲਾਈਫਸਟਾਈਲ ਜੀਂਦੇ ਨੇ ਜਿਸ ਤਰ੍ਹਾਂ ਦਾ ਸਦੀਆਂ ਪਹਿਲਾਂ ਸੀ। ਅੱਜ ਵੀ ਦੌੜਦੇ ਭੱਜਦੇ ਨੇ। ਕਦੇ ਉਹ ਖਾਣਾ ਲੱਭਣ ਵਾਸਤੇ ਭੱਜਦੇ ਨੇ, ਕਦੇ ਉਹ ਜਾਨ ਬਚਾਉਣ ਵਾਸਤੇ ਭੱਜਦੇ ਨੇ, ਠੀਕ ਹੈ। ਸੋ ਉਹਨਾਂ ਦੇ ਲਾਈਫਸਟਾਈਲ 'ਚ ਕੋਈ ਅੰਤਰ ਨਹੀਂ। ਇਨਸਾਨ ਜਿਹੜਾ, ਉਹਨੇ ਸੁਵਿਧਾਵਾਂ ਪੈਦਾ ਕਰ ਲਈਆਂ ਨੇ ਤੇ ਉਹ ਮੂਵਮੈਂਟ ਘਟਾਈ ਜਾ ਰਿਹਾ ਹੈ, ਬਹਿੰਦਾ ਜਾ ਰਿਹਾ ਹੈ, ਸਾਰੇ ਮਿਹਨਤ ਦੇ ਕੰਮ ਖਤਮ ਹੁੰਦੇ ਜਾ ਰਹੇ ਨੇ। ਠੀਕ ਹੈ। ਚੱਲਣ ਫਿਰਨ ਵਾਸਤੇ, ਆਉਣ ਜਾਣ ਵਾਸਤੇ ਉਹਦੇ ਕੋਲ ਗੱਡੀਆਂ ਨੇ। ਇਸ ਵੇਲੇ ਜ਼ਿੰਦਗੀ ਤੇਜ਼ ਹੋ ਚੁੱਕੀ ਹੈ ਜੀ। ਕੋਈ ਵੀ ਕੰਮ ਕਰਨਾ ਆ ਤੇ ਉਹਦੇ ਵਾਸਤੇ ਮਸ਼ੀਨਾਂ ਨੇ। ਅੱਗੇ ਤੇ ਕਹਿੰਦੇ ਸੀ ਕਿਸਾਨ ਹੈ, ਉਹ ਮਿਹਨਤ ਕਰਦਾ, ਤੇ ਹੁਣ ਤੇ ਮਾਡਰਨ ਜਿਹੜੀ ਖੇਤੀ ਆ ਰਹੀ ਹੈ, ਉਹਦੇ 'ਚ ਤੇ ਹੁਣ ਟਰੈਕਟਰ ਵੀ ਏਸੀ ਕੈਬਨ ਵਾਲੇ ਆ ਗਏ ਨੇ। ਤੇ ਅਗਲੀ ਜਿਹੜੀ ਟੈਕਨੋਲੋਜੀ ਹੁਣ ਆ ਹੀ ਚੁੱਕੀ ਹੈ ਵਿਦੇਸ਼ਾਂ ਦੇ ਵਿੱਚ, ਜਿਹੜੇ ਐਡਵਾਂਸ ਕੰਟਰੀ ਨੇ, ਕਿ ਇੱਕ ਏਸੀ ਆਫਿਸ ਦੇ ਵਿੱਚ ਬੈਠਾ ਹੀ ਕਿਸਾਨ ਖੇਤ ਵਿੱਚ ਕੰਪਿਊਟਰ ਵਾਲਾ ਟਰੈਕਟਰ ਚੱਲਣ ਦਿਆ, ਆਪਰੇਟ ਉਹ ਇੱਥੋਂ ਦਫ਼ਤਰ 'ਚੋਂ ਬੈਠਾ ਕਰਨ ਦਿਆ। ਸੋ ਸੁਵਿਧਾਵਾਂ ਆਈ ਜਾ ਰਹੀਆਂ ਨੇ ਤੇ ਇਨਸਾਨ ਬਹਿੰਦਾ ਜਾ ਰਿਹਾ ਹੈ, ਜਦ ਕਿ ਜੀਵਾਂ ਦਾ ਧਰਮ ਕੀ ਹੈ? ਮੂਵਮੈਂਟ। ਤੇ ਜਦੋਂ ਇਹ ਮੂਵਮੈਂਟ ਨਹੀਂ ਹੋ ਪਾ ਰਹੀ, ਇਨਸਾਨ ਨੇ ਆਪਣੀ ਮੂਵਮੈਂਟ ਘਟਾਈ ਹੈ, ਤੇ ਫਿਰ ਉਹਦੇ ਅੰਦਰ ਜਿਹੜਾ ਸਿਸਟਮ ਰੱਬ ਨੇ ਬਣਾਇਆ ਹੈ, ਜਿਹੜੀਆਂ ਚੱਲਣਾ ਮਿਹਨਤ ਨਾਲ ਹੈ, ਮੂਵਮੈਂਟ ਨਾਲ ਰਹਿਣਾ ਹੈ ਸਹੀ, ਉਹ ਸਿਸਟਮ ਅਪਸੈਟ ਹੋ ਰਿਹਾ।
ਉਹ ਸਿਸਟਮ ਕੀ ਹੈ? ਹਰ ਇੱਕ ਜੀਵ ਦੇ ਵਿੱਚ ਮਸਲ ਨੇ, ਉਹਦੇ ਵਿੱਚ ਨਰਵਸ ਨੇ, ਹਾਂਜੀ, ਫਿਰ ਉਹਦੇ ਜੋੜ ਨੇ ਤੇ ਨਾਲ ਹੀ ਰੱਬ ਨੇ ਦਿਮਾਗ ਦਿੱਤਾ ਤੇ ਦਿਮਾਗ ਦਾ ਕਨੈਕਸ਼ਨ ਇੱਕ ਇੱਕ ਅੰਗ ਦੇ ਨਾਲ ਹੈ।
ਜੀ,
ਹਾਂਜੀ, ਤੁਸੀਂ ਆਹ ਉਂਗਲੀ ਵੀ ਹਿਲਾ ਰਹੇ ਹੋ ਤੇ ਆਦੇਸ਼ ਕਿੱਥੋਂ ਆ ਰਿਹਾ?
ਦਿਮਾਗ ਤੋਂ।
ਦਿਮਾਗ ਤੋਂ। ਆਦੇਸ਼ ਸ਼ੁਰੂ ਦਿਮਾਗ ਤੋਂ ਹੀ ਹੋਣਾ ਤੇ ਐਗਜ਼ੀਕਿਊਟ ਕਰਨਾ ਆ ਸਰੀਰ ਨੇ।
ਜੀ।
ਸੋ ਜੇ ਤੇ ਜੋ ਆਦੇਸ਼ ਦਿਮਾਗ ਸਰੀਰ ਨੂੰ ਦੇ ਰਿਹਾ ਹੈ ਤੇ ਸਰੀਰ ਉਹਨੂੰ ਕਰ ਪਾ ਰਿਹਾ ਤੇ ਸਿਸਟਮ ਵਧੀਆ ਚੱਲੇਗਾ।
ਜੀ।
ਤੇ ਜੇ ਆਦੇਸ਼ ਦਿਮਾਗ ਤੇ ਦੇ ਰਿਹਾ ਹੈ ਕਿ ਆਹ ਕਰ, ਲੇਕਿਨ ਸਰੀਰ ਉਹਨੂੰ ਕਰ ਨਹੀਂ ਪਾ ਰਿਹਾ। ਹਾਂਜੀ, ਮੈਂ ਇੱਕ ਛੋਟੀ ਜਿਹੀ ਉਦਾਹਰਨ ਲੈ ਲੈਂਦਾ। ਕਈ ਬੰਦਿਆਂ ਨੂੰ ਪੈਰਾਲਿਸਿਸ ਹੋ ਜਾਂਦਾ ਹੈ ਤੇ ਉਹ ਅਧਰੰਗ ਦੇ ਵਿੱਚ ਜਦੋਂ ਅਟੈਕ ਹੋ ਜਾਂਦਾ ਤੇ ਫਿਰ ਉਹ ਦਿਮਾਗ ਨਾਲ ਤੇ ਉਹ ਚਾਹੁੰਦੇ ਨੇ ਕਿ ਮੈਂ ਹਰ ਕੰਮ ਕਰ ਲਾਂ, ਮੈਂ ਚੀਜ਼ ਚੁੱਕ ਵੀ ਲਾਂ, ਮੈਂ ਤੁਰ ਵੀ ਲਾਂ, ਲੇਕਿਨ ਸਰੀਰ ਸਾਥ ਨਹੀਂ ਦੇ ਰਿਹਾ। ਨਰਵਸ ਸਿਸਟਮ ਜਿਹੜਾ ਸੰਦੇਸ਼ ਪਹੁੰਚਣਾ ਸੀ ਉੱਥੋਂ ਤੱਕ ਨਹੀਂ ਜਾ ਰਿਹਾ। ਸੋ ਇਹ ਸਾਰੇ ਹੀ ਕੰਮ ਜਿਹੜੇ ਨੇ ਨਾ, ਚਾਰੇ ਹੀ, ਚਾਹੇ ਉਹ ਦਿਮਾਗ ਦੇ ਆਦੇਸ਼ ਪਹੁੰਚਣੇ ਨੇ ਸਰੀਰ ਤੱਕ, ਸਾਡੇ ਨਰਵਸ ਸਿਸਟਮ ਦੇ ਜ਼ਰੀਏ ਨੇ, ਜਿਨ੍ਹਾਂ ਨੇ ਇੱਕ ਫਲੈਕਸੀਬਿਲਟੀ ਉਹਦੀ ਹੋਣੀ ਚਾਹੀਦੀ ਹੈ ਕਿ ਸਾਰੇ ਸਰੀਰ ਦੇ ਵਿੱਚ ਸਾਰੇ ਆਪਣੇ ਮੈਸੇਜ ਪਹੁੰਚਣ, ਸਾਡਾ ਜਿਹੜੀਆਂ ਨਸਾਂ ਨੇ ਉਹ ਬਿਲਕੁਲ ਫਲੈਕਸੀਬਲ ਰਹਿਣ, ਸਾਡੇ ਮਸਲ ਜਿਹੜੇ ਨੇ ਉਹ ਐਕਟਿਵ ਰਹਿਣ, ਉਹਨਾਂ ਦੀ ਪਾਵਰ ਜਿਹੜੀ ਉਹ ਬਣੀ ਰਵੇ, ਨਾਲ ਹੀ ਸਾਡੇ ਜੋੜ ਜਿਹੜੇ ਨੇ ਉਹ ਬਿਲਕੁਲ ਦਰੁਸਤ ਰਹਿਣ।
ਜੀ।
ਸੋ ਇਹਨਾਂ ਸਾਰੇ ਕੰਮਾਂ ਵਾਸਤੇ ਮੂਵਮੈਂਟ ਜ਼ਰੂਰੀ ਆ। ਤੇ ਅਗਰ ਇਹ ਸਾਰੇ ਕੰਮ ਚਾਰੇ ਨਹੀਂ ਸਰੀਰ ਦੇ ਵਿੱਚ ਹੁੰਦੇ ਤੇ ਬਹੁਤ ਸਾਰੀਆਂ ਪ੍ਰੋਬਲਮਸ ਨੇ।
ਜੀ।
ਅੱਜ ਜਿਹਨੂੰ ਦੇਖੋ, ਕੋਈ ਕਹਿੰਦਾ ਜੀ ਮੇਰੇ ਲੋਅਰ ਬੈਕ ਪੇਨ ਹੈ, ਕੋਈ ਕਹਿੰਦਾ ਮੇਰੇ ਸਰਵਾਈਕਲ ਹੈਗੀ ਹੈ, ਇਹ ਪ੍ਰੋਬਲਮ ਹੈਗੀ ਹੈ, ਕੋਈ ਕਹਿੰਦਾ ਕਿ ਮੇਰੇ ਗੋਡੇ ਦੁਖ ਰਹੇ ਨੇ, ਕੋਈ ਕਹਿੰਦਾ ਮੇਰਾ ਮੋਢਾ ਹੀ ਤਾਂਹ ਨਹੀਂ ਹੁੰਦਾ, ਫਰੀਜ਼ ਹੋ ਗਿਆ।
ਜੀ।
ਇਹ ਸਾਰਾ ਕਿਉਂ ਹੋ ਰਿਹਾ? ਫਿਰ ਕੋਈ ਕਹਿੰਦਾ ਕਿ ਮੈਂ ਅਜੇ ਥਾਂ ਲੱਗਾ ਹੀ ਚੁੱਕਣ ਤੇ ਉਹ ਉੱਥੇ ਹੀ ਚੁੱਕ ਪੈ ਗਈ ਜਾਂ ਕੁਛ। ਕਿਉਂ? ਮਸਲ ਸਾਡੇ ਐਕਟਿਵ ਨੇ। ਠੀਕ ਹੈ। ਇਹ ਜਿਹੜੀਆਂ ਉਹਨਾਂ ਦੀ ਇੱਕ ਸਟਰੈਂਥ ਹੁੰਦੀ ਹੈ, ਇੱਕ ਉਹਨਾਂ ਦੀ ਇਲਾਸਟੀਸਿਟੀ ਜਿਹੜੀ ਹੁੰਦੀ ਹੈ, ਕਿ ਉਹਨਾਂ ਦੀ ਸੁੰਗੜਨਾ ਫੈਲਣਾ ਮਸਲ ਦਾ ਕੰਮ ਹੈ। ਤੇ ਉਹ ਜਦੋਂ ਉਹਨਾਂ ਕੋਈ ਐਕਟੀਵਿਟੀ ਅਸੀਂ ਨਹੀਂ ਲੈਂਦੇ ਤੇ ਹੌਲੀ ਹੌਲੀ ਜਿਹੜੇ ਅੰਗ ਤੋਂ ਵੀ ਤੁਸੀਂ ਕੰਮ ਘੱਟ ਰਹੋਗੇ ਉਹ ਕਮਜ਼ੋਰ ਹੋਈ ਜਾਏਗਾ।
ਜੀ।
ਹਾਂਜੀ, ਤੁਸੀਂ ਕਦੇ ਗੌਰ ਕੀਤਾ ਹੋਏ, ਕਦੇ ਐਕਸੀਡੈਂਟ ਹੋ ਜਾਂਦਾ ਤੇ ਕਿਸੇ ਦੀ ਕੋਈ ਲੱਤ ਜਾਂ ਬਾਂਹ ਟੁੱਟ ਜੇ ਤੇ ਫਿਰ ਉਹ 2-3 ਮਹੀਨੇ ਉਹਦੇ ਕੋਲ ਕੰਮ ਨਹੀਂ ਲੈ ਪਾਉਂਦਾ। ਤੇ ਫਿਰ ਉਹ ਦੇਖੋ ਕਦੇ ਐਸੇ ਪੇਸ਼ੈਂਟ ਦੀਆਂ ਤੁਸੀਂ ਦੋਨਾਂ ਬਾਹਾਂ 'ਚ ਫਰਕ ਦੇਖੋ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਜਿਹਨੂੰ ਕੰਮ ਨਹੀਂ ਲਿਆ ਜਦੋਂ ਉਹ ਕਮਜ਼ੋਰ ਹੋ ਗਈ।
ਜੀ।
ਠੀਕ ਹੈ। ਸੋ ਇਹ ਕੁਦਰਤ ਦਾ ਜਿਹੜਾ ਨਿਯਮ ਹੈ ਨਾ, ਉਹ ਜੀਵਾਂ ਦਾ ਧਰਮ ਬਣਾਇਆ ਉਹਨੇ ਮੂਵਮੈਂਟ।
ਜੀ।
ਜਦੋਂ ਅਸੀਂ ਇਹ ਮੂਵਮੈਂਟ ਨਹੀਂ ਕਰਦੇ ਤੇ ਫਿਰ ਇਹ ਪ੍ਰੋਬਲਮਸ ਆਉਂਦੀਆਂ ਨੇ। ਤੇ ਸਰੀਰ ਨੇ ਤੰਦਰੁਸਤ ਤਾਂ ਹੀ ਰਹਿਣਾ ਹੈ ਜੇ ਸਾਰਾ ਸਿਸਟਮ, ਇਹ ਮੂਵਮੈਂਟ ਹੁੰਦੀ ਰਹੇ ਤੇ। ਸੋ ਕਿਉਂਕਿ ਮੂਵਮੈਂਟ ਅੱਜ ਦੀ ਡੇਟ 'ਚ ਹੈ ਨਹੀਂ ਹੈ, ਨਾਰਮਲ ਜਿਹੜੀਆਂ ਹੁੰਦੀਆਂ ਸੀ ਰੋਜ਼ ਜ਼ਿੰਦਗੀ ਦੇ ਵਿੱਚ, ਇੱਕ ਬੰਦਾ ਸਵੇਰ ਤੋਂ ਉੱਠਦਾ ਸੀ, ਆਪਣੇ ਕੰਮੀਂ ਕਾਜੀ ਲੱਗ ਜਾਂਦਾ ਸੀਗਾ, ਤੇ ਉਹਦੇ 'ਚ ਜਿਹੜੀਆਂ ਨਾਰਮਲ ਮੂਵਮੈਂਟ ਹੁੰਦੀਆਂ ਰਹਿੰਦੀਆਂ ਸੀ।
ਜੀ।
ਤੇ ਅੱਜ ਜਦੋਂ ਕਿਉਂਕਿ ਇਹ ਮੂਵਮੈਂਟ ਨਹੀਂ ਹੋ ਪਾ ਰਹੀਆਂ, ਅਸੀਂ ਬੈਠੇ ਹੀ ਹਾਂ, ਤੇ ਫਿਰ ਸਾਨੂੰ ਆਰਟੀਫਿਸ਼ੀਅਲੀ ਮੂਵਮੈਂਟ ਦੇਣੀ ਪਵੇਗੀ।
ਜੀ।
ਤੇ ਜਿਹੜੀਆਂ ਉਹ ਫਿਰ ਉਹ ਮੂਵਮੈਂਟ ਕਿਵੇਂ ਸਹੀ ਤਰੀਕੇ ਨਾਲ ਆ ਜੇ, ਹਰ ਇੱਕ ਇਹਨਾਂ ਚਾਰਾਂ ਚੀਜ਼ਾਂ ਦੇ ਵਿੱਚ ਹੀ, ਉਸ ਨੂੰ ਨਾਂ ਦਿੱਤਾ ਜਾਂਦਾ ਐਕਸਰਸਾਈਜ਼ ਦਾ। ਠੀਕ ਹੈ। ਸੋ ਐਕਸਰਸਾਈਜ਼ ਇਸ ਕਰਕੇ ਅੱਜ ਦੀ ਡੇਟ ਦੇ ਵਿੱਚ ਬੇਹੱਦ ਜ਼ਰੂਰੀ ਹੋ ਗਈ ਹੈ, ਕਿਉਂਕਿ ਹਰ ਇਨਸਾਨ ਦਾ ਇੱਕ ਲਾਈਫਸਟਾਈਲ ਹੀ ਐਸਾ ਹੋ ਗਿਆ। ਹੁਣ ਜਿਹੜਾ ਬੰਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨੇ ਡਿਊਟੀ ਬੈਠ ਕੇ ਦੇਣੀ ਹੈ, ਕਿਤੇ ਜੌਬ ਦੇ ਵਿੱਚ ਹੈ, ਤੇ ਉਹ ਉੱਥੇ ਜਾ ਕੇ ਕੰਮ ਤੇ ਸਰੀਰਕ ਵਰਜਿਸ਼ ਤੇ ਕਰ ਨਹੀਂ ਸਕਦਾ। ਠੀਕ ਹੈ। ਤੋ ਘੱਟੋ ਘੱਟ 1 ਘੰਟਾ, 1.5 ਘੰਟਾ ਅਸੀਂ ਐਸਾ ਸਰੀਰ ਨੂੰ ਦੇ ਲਈਏ ਜਿੱਥੇ ਇਹਦੇ 'ਚ ਉਹ ਸਾਰੀਆਂ ਮੂਵਮੈਂਟ ਇਹਦੀਆਂ ਕਰ ਲਈਏ। ਠੀਕ ਹੈ। ਸੋ ਇਹ ਬੇਹੱਦ ਜ਼ਰੂਰੀ ਹੈ ਅੱਜ ਦੀ ਡੇਟ ਦੇ ਵਿੱਚ ਜਿੰਨੇ ਵੀ ਸਿਹਤਮੰਦ ਰਹਿਣਾ ਹੈ, ਕਿਉਂਕਿ ਸਰੀਰ ਦਾ ਸਿਸਟਮ ਤਾਂ ਹੀ ਚੱਲਣਾ ਹੈ ਜੇ ਚਾਰੇ ਚੀਜ਼ਾਂ ਇਹ ਸਾਡੀਆਂ ਨਾਰਮਲ ਨੇ, ਸਹੀ ਆਪਣੇ ਐਕਟਿਵ ਨੇ ਤਾਂ। ਅਦਰਵਾਈਜ਼ ਫਿਟ ਨਹੀਂ ਰਹਿ ਸਕਦਾ। ਐਕਸਰਸਾਈਜ਼ ਨਾਲ ਕੋਈ ਚੀਜ਼ਾਂ ਹੋਰ ਵੀ ਜੁੜੀਆਂ ਹੋਈਆਂ ਨੇ ਜਿਨ੍ਹਾਂ ਤੋਂ ਸਾਨੂੰ ਧਿਆਨ ਦੇਣ ਦੀ ਲੋੜ ਹੈ। ਜਦੋਂ ਤੁਸੀਂ ਦੌੜਦੇ ਭੱਜਦੇ ਹੋ ਤਾਂ ਪਸੀਨਾ ਆਉਂਦਾ ਹੈ। ਤੇ ਜਦੋਂ ਪਸੀਨਾ ਆਉਂਦਾ ਹੈ ਤੇ ਤੁਹਾਡੇ ਸਰੀਰ ਦੀ ਜਿਹੜੀ ਗੰਦਗੀ ਹੈ ਉਹ ਬਾਹਰ ਨਿਕਲਦੀ ਹੈ। ਠੀਕ ਹੈ। ਸਾਡੇ ਸਰੀਰ ਦੇ ਵਿੱਚ ਗੰਦਗੀ ਜਿਹੜੀ ਹੈ ਕੱਢਣ ਵਾਸਤੇ ਰੱਬ ਨੇ ਵੈਸੇ ਹੋਰ ਵੀ ਜਗ੍ਹਾ ਬਣਾਈਆਂ ਨੇ। ਖਾਣੇ ਦੀ ਜਿਹੜੀ ਗੰਦਗੀ ਹੈ ਜਿਹੜੀ ਹੁੰਦੀ ਖਾਣੇ ਚੋਂ ਪਹਿਲਾਂ ਜਾਂਦੀ ਹੈ ਤੇ ਉਹ ਸਟੂਲ ਰਾਹੀਂ ਬਾਹਰ ਨਿਕਲਦੀ ਹੈ, ਵੇਸਟੇਜ ਜਿਹੜਾ। ਤੇ ਉੱਥੋਂ ਜਿਹੜੀ ਗੰਦਗੀ ਤੁਹਾਡੇ ਕੋਈ ਮੰਨ ਲਓ ਜ਼ਹਿਰੀਲੇ ਤੱਤ ਨੇ ਉਹ ਚੱਲ ਗਏ ਨੇ, ਬਲੱਡ 'ਚ ਸ਼ਿਫਟ ਹੋ ਗਏ ਨੇ ਪੋਸ਼ਕ ਤੱਤਾਂ ਦੇ ਨਾਲ, ਉਹ ਫਿਰ ਅਗਲਾ ਰਸਤਾ ਹੁੰਦਾ ਹੈ ਕਿ ਉਹ ਯੂਰਿਨ ਰਾਹੀਂ ਬਾਹਰ ਕੱਢਣ ਦੀ ਕੋਸ਼ਿਸ਼ ਕਰਦਾ ਸਰੀਰ। ਤੇ ਜਿਹੜਾ ਕੋਈ ਫਿਰ ਜਿੱਦੀ ਪਹੁੰਚ ਜਾਂਦਾ ਸੈੱਲ ਤੱਕ, ਉਹਨੂੰ ਬਾਹਰ ਕੱਢਣ ਦਾ ਇੱਕੋ ਹੀ ਰਸਤਾ ਹੁੰਦਾ ਆ, ਐਕਸਰਸਾਈਜ਼ ਕਰਨਾ। ਠੀਕ ਹੈ। ਸੋ ਜਦੋਂ ਕੋਈ ਵੀ ਬੰਦਾ ਐਕਸਰਸਾਈਜ਼ ਕਰਦਾ ਹੈ ਤੇ ਉਹਨੂੰ ਜਦੋਂ ਪਸੀਨਾ ਆਉਂਦਾ ਹੈ ਤੇ ਉਹਦੇ ਨਾਲ ਹੀ ਇਹ ਸਰੀਰ ਉਹਦਾ ਡੀਟੌਕਸੀਫਾਈ ਹੁੰਦਾ ਰੋਜ਼। ਸੋ ਇਹ ਕੰਮ ਬੜਾ ਜ਼ਰੂਰੀ ਹੈ ਅੱਜ ਦੀ ਡੇਟ ਵਿੱਚ, ਕਿਉਂਕਿ ਅਸੀਂ ਬੈਠੇ ਰਹਿੰਦੇ ਹਾਂ, ਪਸੀਨਾ ਤੋਂ ਉਤਰਾਉਣ ਹੀ ਨਹੀਂ ਦਿੰਦੇ। ਤੇ ਜੇ ਬੈਠੇ ਬੈਠੇ ਕਿਤੇ ਗਰਮੀ ਨਾਲ ਆ ਵੀ ਜਾਏ ਪਸੀਨਾ ਤਾਂ ਉਹ ਓਨੇ ਕੰਮ ਦਾ ਨਹੀਂ ਹੈਗਾ। ਉਹ ਇਸੇ ਤਰ੍ਹਾਂ ਹੀ ਹੈ ਕਿ ਇੱਕ ਗਲਾਸ ਵਿੱਚ ਥੱਲੇ ਕੁਝ ਕਚਰਾ ਵੀ ਪਿਆ ਤੇ ਉਹਦੇ 'ਚ ਪਾਣੀ ਵੀ ਹੈਗਾ, ਤੇ ਤੁਸੀਂ ਉੱਤੋਂ ਪਾਣੀ ਰੋੜ੍ਹ ਦਿਓ ਤੇ ਕਚਰਾ ਤੇ ਗਲਾਸ 'ਚ ਹੀ ਰਹਿ ਜਾਣਾ। ਐਕਸਰਸਾਈਜ਼ ਦਾ ਮਤਲਬ ਕੀ ਹੈਗਾ ਕਿ ਉਸ ਗਲਾਸ ਨੂੰ ਫੜ ਕੇ ਚੰਗੀ ਤਰ੍ਹਾਂ ਤੁਸੀਂ ਸ਼ੇਕ ਕਰ ਦਿੱਤਾ, ਹਿਲਾ ਦਿੱਤਾ। ਹੁਣ ਜਦੋਂ ਹਿਲਾ ਕੇ ਪਾਣੀ ਰੋੜੋਗੇ ਤੇ ਕਚਰਾ ਵੀ ਨਾਲ ਹੀ ਜਾਏਗਾ, ਸਾਫ਼ ਹੋਏਗਾ।
ਕਚਰਾ ਵੀ ਨਾਲ ਹੀ ਰੁੜ ਜਾਏ।
ਸੋ ਸਰੀਰ ਨੂੰ ਜਿਹੜਾ ਐਕਸਰਸਾਈਜ਼ ਕਰਕੇ ਇਸ ਤਰ੍ਹਾਂ ਸਾਫ਼ ਕਰਨਾ ਹੈ, ਇਹ ਵੀ ਇੱਕ ਬੜਾ ਵੱਡਾ ਮਹੱਤਵ ਹੈ। ਦੂਸਰਾ, ਜਦੋਂ ਫਿਜ਼ੀਕਲ ਐਕਟੀਵਿਟੀਜ਼ ਹੁੰਦੀਆਂ ਨੇ ਤੇ ਤੁਹਾਡਾ ਸਰੀਰ ਦੇ ਜਿਹੜੇ ਤੁਸੀਂ ਖਾਣਾ ਦਿੱਤਾ ਹੈ, ਉਹ 'ਚ ਜਿਹੜੇ ਪੋਸ਼ਕ ਤੱਤ ਨੇ ਉਹਨਾਂ ਦਾ ਅਬਜ਼ੌਰਪਸ਼ਨ ਵੱਧਦਾ ਹੈ। ਉਹਦੇ ਵਾਸਤੇ ਵੀ ਫਿਜ਼ੀਕਲ ਐਕਟੀਵਿਟੀ ਬੜਾ ਜ਼ਰੂਰੀ ਹੈ। ਸੋ ਅਗਰ ਉਹ ਪੋਸ਼ਕ ਤੱਤ ਸਹੀ ਢੰਗ ਨਾਲ ਜਾ ਕੇ ਅਬਜ਼ੌਰਬ ਨਹੀਂ ਹੋ ਰਹੇ, ਠੀਕ ਹੈ, ਕਹਿੰਦੇ ਖਾਣਾ ਖਾਧਾ ਤੇ ਹੈ ਲੇਕਿਨ ਖਾਣਾ ਲੱਗਦਾ ਨਹੀਂ। ਉਹ ਜਿਹੜਾ ਲੱਗਣਾ ਜਿਹਨੂੰ ਕਹਿੰਦੇ ਹੈ, ਇਹ ਹੁੰਦਾ ਕਿ ਜਿਹੜਾ ਵੀ ਤੱਤ ਜਿਹਦੀ ਜਿੱਥੇ ਲੋੜ ਸੀਗੀ ਉਹ ਉੱਥੇ ਪਹੁੰਚ ਗਿਆ ਤੇ ਜਾ ਕੇ ਇਸਤੇਮਾਲ ਹੋ ਗਿਆ। ਠੀਕ ਹੈ। ਸੋ ਅਗਰ ਇਹ ਸਾਰੇ ਕੰਮ ਹੋ ਰਹੇ ਨੇ ਤੇ ਸਰੀਰ ਸਹੀ ਰਹੇਗਾ। ਸੋ ਇਹ ਸਾਰੀਆਂ ਐਕਟੀਵਿਟੀਜ਼ ਵਾਸਤੇ ਕੀ ਲੋੜ ਹੈ? ਐਕਸਰਸਾਈਜ਼। ਸੋ ਬਹੁਤ ਗਹਿਰਾ ਸੰਬੰਧ ਹੈਗਾ ਤੰਦਰੁਸਤੀ ਔਰ ਐਕਸਰਸਾਈਜ਼ ਦੇ ਵਿੱਚ। ਸੋ ਮੂਵਮੈਂਟ ਦੇਣਾ ਹੀ ਚਾਹੀਦਾ ਸਰੀਰ ਨੂੰ।
ਜੀ। ਤਾਂ ਸਰ ਜੀ, ਇੱਕ ਨਾਰਮਲ ਇਨਸਾਨ ਨੂੰ ਡੇਲੀ ਰੂਟੀਨ ਵਿੱਚ ਕਿਹੋ ਜਿਹੀਆਂ ਐਕਸਰਸਾਈਜ਼ ਕਰਨੀਆਂ ਚਾਹੀਦੀਆਂ ਨੇ?
ਜੀ ਦੇਖੋ, ਐਕਸਰਸਾਈਜ਼ ਜਿਹੜੀਆਂ ਵੀ ਕਰਨੀਆਂ ਨੇ ਨਾ, ਉਹ ਮੈਂ ਤੁਹਾਨੂੰ ਦੱਸਿਆ ਕਿ ਜਿਵੇਂ ਇਹ ਚਾਰੇ ਚੀਜ਼ਾਂ ਜਿਹੜੀਆਂ ਨੇ, ਸਾਡਾ ਨਰਵਸ ਸਿਸਟਮ, ਸਾਡਾ ਮਸਲ ਸਿਸਟਮ, ਜੁਆਇੰਟ ਔਰ ਬ੍ਰੇਨ ਦੇ ਮੈਸੇਜ ਪਹੁੰਚਣਾ, ਜੋ ਐਕਸ਼ਨ ਲੈਣਾ ਆ, ਬ੍ਰੇਨ ਦਾ ਆਦੇਸ਼ ਤੇ ਅੱਗੇ ਸਰੀਰ ਦਾ ਐਗਜ਼ੀਕਿਊਟ ਕਰਨਾ, ਇਹ ਚਾਰੇ ਚੀਜ਼ਾਂ ਨੂੰ ਪੂਰੀਆਂ ਕਰਦੇ ਹੋਣ।
ਜੀ।
ਠੀਕ ਹੈ ਜੀ। ਹੁਣ ਜਿਹੜੀ ਸਹੀ ਐਕਸਰਸਾਈਜ਼ ਹੈ, ਉਹ ਐਸੀ ਹੈ ਕਿ ਜਿਹੜੀ ਸਾਡੇ ਇਹ ਚਾਰ ਕੰਮ ਨਾਲ ਨਾਲ ਕਰਦੀ ਰਵੇ। ਪਹਿਲੀ ਚੀਜ਼ ਤੇ ਦੇਖੋ, ਜਿਹੜੀ ਕੁਦਰਤ ਨੇ ਸਾਨੂੰ ਐਕਸਰਸਾਈਜ਼ ਦਿੱਤੀ ਹੈ, ਕਿੰਨਾ ਕਮਾਲ ਦਾ ਲਾਈਫਸਟਾਈਲ ਕੁਦਰਤ ਨੇ ਜਿਹੜਾ ਬਣਾਇਆ ਸੀਗਾ, ਉਹਦੇ 'ਚ ਸਾਰਾ ਕੁਝ ਆ ਜਾਂਦਾ ਸੀ।
ਜੀ।
ਕਲਪਨਾ ਕਰੋ ਕਿ ਇੱਕ ਇਨਸਾਨ ਜੰਗਲ 'ਚ ਰਹਿ ਰਿਹਾ ਹੈ ਬਾਕੀ ਜੀਵਾਂ ਦੇ ਨਾਲ ਹੀ।
ਜੀ।
ਤੇ ਹੁਣ ਉੱਥੇ ਉਹਨੂੰ ਕਦੇ ਤੇ ਖਾਣਾ ਲੱਭਣ ਵਾਸਤੇ ਭੱਜਣਾ ਪਏਗਾ, ਕਦੇ ਉਹਨੂੰ ਜਾਨ ਬਚਾਉਣ ਵਾਸਤੇ ਭੱਜਣਾ ਪਏਗਾ, ਠੀਕ ਹੈ?
ਜੀ।
ਤੇ ਕੁਦਰਤ ਨੇ ਸਾਨੂੰ ਸਭ ਤੋਂ ਵਧੀਆ ਐਕਸਰਸਾਈਜ਼ ਜਿਹੜੀ ਦਿੱਤੀ, ਉਹ ਦੌੜਨਾ ਦਿੱਤੀ। ਦੂਸਰਾ, ਕਦੇ ਉਹ ਸਾਹਮਣੇ ਕੋਈ ਚੀਜ਼ ਆ ਗਈ ਹੈ ਤੇ ਹੋ ਸਕਦਾ ਜਾਨ ਬਚਾਉਣ ਵਾਸਤੇ ਕਿਸੇ ਰੁੱਖ ਤੇ ਚੜ੍ਹੇ।
ਜੀ।
ਹਾਂਜੀ, ਤੇ ਆਪਣੇ ਆਪ ਹੀ ਦਿਮਾਗ ਨੇ ਆਦੇਸ਼ ਦਿੱਤਾ, ਰੁੱਖ ਤੇ ਚੜ੍ਹ। ਬੋਡੀ ਨੇ ਐਗਜ਼ੀਕਿਊਟ ਕੀਤਾ, ਉਹ ਸਾਰੇ ਮਸਲ ਕੰਮ ਆਏ, ਉਹ ਚੜ੍ਹ ਗਿਆ। ਜੁਆਇੰਟ ਕੰਮ ਆਏ, ਮਸਲ ਕੰਮ ਆਏ, ਨਰਵਸ ਕੰਮ ਆਏ ਸਾਰੇ, ਠੀਕ ਹੈ। ਕਦੇ ਕੋਈ ਸਾਹਮਣੇ ਇੱਕਦਮ ਚੀਜ਼ ਆ ਗਈ ਤੇ ਉਹਨੂੰ ਥੱਲਿਓਂ ਮੈਂ ਪੱਥਰ ਹੀ ਫੜ ਕੇ ਮਾਰਾਂ, ਜਾਂ ਕੋਈ ਢੇਮੀ ਫੜ ਕੇ ਮਾਰਾਂ ਜਾਂ ਕੋਈ ਡੰਡਾ ਫੜ ਕੇ ਮਾਰਾਂ, ਹਾਂਜੀ, ਉਹ ਫਟਾਫਟ ਐਕਸ਼ਨ ਚ ਆਉਂਦਾ ਤੇ ਆਪਣਾ ਕੰਮ ਕਰੇਗਾ।
ਜੀ।
ਸੋ ਇਹ ਸਾਰੇ ਨੈਚੁਰਲ ਐਕਸਰਸਾਈਜ਼ ਆਪਣੇ ਆਪ ਹੁੰਦੀਆਂ ਰਹਿੰਦੀਆਂ ਸੀ। ਤੇ ਅੱਜ ਵੀ ਜਿਹੜੀ ਬੈਸਟ ਐਕਸਰਸਾਈਜ਼ ਹੈ, ਉਹ ਮੈਂ ਰਨਿੰਗ ਮੰਨਦਾ।
ਜੀ।
ਮੈਂ ਕੀ ਮੰਨਦਾ, ਇੰਟਰਨੈਸ਼ਨਲੀ ਮੰਨਿਆ ਗਿਆ ਕਿ ਸਭ ਤੋਂ ਬੈਸਟ ਐਕਸਰਸਾਈਜ਼ ਜਿਹੜੀ ਉਹ ਰਨਿੰਗ ਹੈ।
ਜੀ।
ਜੋਗਿੰਗ ਕਰਨਾ ਜਾਂ ਰਨਿੰਗ ਕਰਨਾ ਸਭ ਤੋਂ ਬੈਸਟ ਐਕਸਰਸਾਈਜ਼ ਹੈ। ਰੀਜ਼ਨ ਉਹਦਾ ਕੀ ਹੈ ਕਿ ਇੱਕ ਤਾਂ ਜਦੋਂ ਤੁਸੀਂ ਰਨਿੰਗ ਕਰਦੇ ਹੋ ਤੇ ਤੁਹਾਡਾ ਸਾਹ ਤੇਜ਼ ਹੁੰਦਾ।
ਜੀ।
ਤੇ ਕਦੇ ਰਨਿੰਗ ਕਰਕੇ ਦੇਖੋ, ਤੁਹਾਡੇ ਇੱਕ ਇੱਕ ਸਰੀਰ ਦੇ ਸੈੱਲ, ਇੱਕ ਇੱਕ ਮਸਲ, ਹਰ ਇੱਕ ਜੁਆਇੰਟ, ਉਹਦੇ ਵਿੱਚ ਮੂਵਮੈਂਟ ਹੁੰਦਾ।
ਜੀ।
ਠੀਕ ਹੈ। ਦੌੜ ਰਹੇ ਹੋ ਤਾਂ ਲੱਤਾਂ ਪੂਰੀਆਂ ਕੰਮ ਕਰ ਰਹੀਆਂ ਨੇ, ਮਸਲ ਦਾ ਜ਼ੋਰ ਪੂਰਾ ਲੱਗ ਰਿਹਾ। ਤੁਹਾਡੀਆਂ ਆਹ ਪਿੰਨੀਆਂ ਜਿਹੜੀਆਂ ਨੇ, ਇਹ ਦੋ ਹਾਰਟ ਲੱਭ ਰਹੇ ਨੇ, ਉਹ ਦੋਨੋਂ ਐਕਟਿਵ ਹੋ ਜਾਂਦੇ ਨੇ।
ਜੀ।
ਉੱਥੋਂ ਥੱਲੇ ਦਾ ਜੋ ਵੀ ਕਚਰਾ ਉਹਨੂੰ ਕੱਢ ਕੇ, ਚੁੱਕ ਕੇ ਫਿਰ ਉੱਪਰ ਪਹੁੰਚਾ ਦਿੰਦੇ ਨੇ। ਉਹ ਬਲੱਡ ਸਰਕੂਲੇਸ਼ਨ ਚ ਆ ਕੇ ਉਹ ਕਿਡਨੀਆਂ ਤੋਂ ਫਿਲਟਰ ਕਰਕੇ ਬਾਹਰ ਕੱਢ ਲੈਂਦੀ ਹੈ। ਜੇ ਇਹਨਾਂ ਕੋਈ ਕੰਮ ਨਹੀਂ ਲੈਂਦੇ ਤੁਸੀਂ, ਤੇ ਉਹ ਫਿਰ ਅੱਜ ਕੱਲ੍ਹ ਦੇਖਦੇ ਹੀ ਹੋ ਕਿ ਕਿੰਨਾ ਲੋਕਾਂ ਨੂੰ ਪ੍ਰੋਬਲਮ ਆ ਰਹੀਆਂ ਵੈਰੀਕੋਸ ਵੇਨਸ ਵਗੈਰਾ ਦੀ। ਸੋ ਇਹ ਇਹਨਾਂ ਸਮੱਸਿਆ ਤੋਂ ਵੀ ਬਚਾਈ ਰੱਖਣਾ। ਸੋ ਨਾਲੇ ਇੱਕ ਇੱਕ ਸੈੱਲ ਦੀ ਆਕਸੀਜਨ ਦੀ ਜ਼ਰੂਰਤ ਪੈਦਾ ਹੋ ਗਈ।
ਜੀ।
ਜਦੋਂ ਜ਼ਰੂਰਤ ਪੈ ਗਈ, ਇੱਧਰ ਤੁਹਾਡਾ ਸਾਹ ਤੇਜ਼ ਹੋ ਗਿਆ, ਆਕਸੀਜਨ ਦੀ ਸਪਲਾਈ ਵੱਧ ਗਈ। ਹੁਣ ਜਦੋਂ ਡਿਮਾਂਡ ਆਏ ਤੇ ਫਿਰ ਸਪਲਾਈ ਹੋਏ ਤੇ ਮਜ਼ਾ ਹੀ ਅਲੱਗ ਹੁੰਦਾ।
ਜੀ।
ਹਾਂਜੀ, ਜੇ ਹੁਣ ਤੁਸੀਂ ਸਾਹ ਲੈ ਰਹੇ ਹੋ ਤੇਜ਼ ਤੇਜ਼, ਲੇਕਿਨ ਬੈਠੇ ਬੈਠੇ ਲੈ ਰਹੇ ਹੋ, ਤੇ ਉਹ ਅੱਗੇ ਸਰੀਰ ਦੇ ਸੈੱਲ ਨੂੰ ਕਹਿੰਦਾ ਮੈਨੂੰ ਤਾਂ ਲੋੜ ਹੀ ਨਹੀਂ।
ਜੀ।
ਸੋ ਸਾਰੇ ਕੰਮ ਇਕੱਠੇ ਹੁੰਦੇ ਨੇ। ਬਲੱਡ ਤੇ ਸਰਕੂਲੇਸ਼ਨ ਤੇਜ਼ ਹੋ ਜਾਂਦਾ, ਹਾਰਟ ਦੀ ਧੜਕਣ ਤੇਜ਼ ਹੋ ਜਾਂਦੀ ਹੈ, ਸਾਰੀ ਸਪਲਾਈਆਂ ਵੱਧ ਜਾਂਦੀਆਂ ਨੇ, ਫਾਸਟ ਹੋ ਜਾਂਦਾ। ਤੇ ਜਦੋਂ ਸਾਹ ਇਤਨਾ ਫਾਸਟ ਹੁੰਦਾ ਕੋਈ ਵੀ ਚੀਜ਼, ਹਾਰਟ ਫਾਸਟ ਕਰ ਰਿਹਾ ਕੰਮ, ਉਹ ਜਿੰਨੀਆਂ ਵੀ ਆਰਟਰੀ ਦੇ ਵਿੱਚ ਜੇ ਕਿਤੇ ਛੋਟਾ ਮੋਟਾ ਕਚਰਾ ਬਣਿਆ, ਉਹ ਵੀ ਸਾਫ਼ ਹੋ ਜਾਣਾ।
ਜੀ।
ਉਹ ਬਲੌਕੇਜ ਨਹੀਂ ਬਣਨੇ। ਸੋ ਇਹ ਸਾਰੇ ਕੰਮ ਜਿਹੜੇ ਨੇ, ਬੈਸਟ ਐਕਸਰਸਾਈਜ਼ ਜਿਹੜੀ ਹੈ ਉਹ ਰਨਿੰਗ ਹੈ। ਹਰ ਬੰਦੇ ਨੂੰ ਮੈਂ ਰਿਕਮੈਂਡ ਕਰਨਾ ਕਿ ਘੱਟੋ ਘੱਟ 1 ਕਿਲੋਮੀਟਰ ਤੋਂ ਲੈ ਕੇ 2-3 ਕਿਲੋਮੀਟਰ ਤੱਕ ਰੋਜ਼ ਰਨਿੰਗ ਕਰਨੀ ਚਾਹੀਦੀ ਹੈ।
ਜੀ।
ਜੋਗਿੰਗ ਜਿਹਨੂੰ ਕਹਿੰਦੇ, ਕਰਨੀ ਚਾਹੀਦੀ ਹੈ। ਦੂਸਰੀ ਜਿਹੜੀ ਐਕਸਰਸਾਈਜ਼ ਹੈ ਸੈਕੰਡਰੀ, ਉਹ ਹੈਗੀ ਹੈ ਬ੍ਰਿਸਕ ਵਾਕਿੰਗ।
ਬ੍ਰਿਸਕ ਵਾਕਿੰਗ ਹੁੰਦੀ ਹੈ ਤੇਜ਼ ਤੇਜ਼ ਚੱਲਣਾ, ਯਾਨੀ ਕਿ ਜਦ ਵੀ ਸੈਰ ਕਰਨੀ ਹੈ ਤੇ ਟਹਿਲਣ ਨਹੀਂ ਜਾਣਾ। ਉਹ ਸੈਰ ਇਸ ਤਰ੍ਹਾਂ ਕਰੋ ਕਿ ਤੁਹਾਡੇ ਦਿਲ ਦੀ ਧੜਕਣ ਥੋੜ੍ਹੀ ਤੇਜ਼ ਹੋ ਜੇ, ਸਾਹ ਥੋੜ੍ਹਾ ਤੇਜ਼ ਹੋ ਜੇ। ਠੀਕ ਹੈ। ਤੇ ਦੂਜੇ ਨੰਬਰ ਤੇ ਬ੍ਰਿਸਕ ਵਾਕਿੰਗ ਆ ਜਾਂਦੀ ਹੈ ਕਿ ਤੇਜ਼ ਤੇਜ਼ ਚੱਲੋ, ਠੀਕ ਹੈ। ਫਾਸਟ ਚੱਲਣ ਨਾਲ ਉਹਦੇ ਨਾਲ ਵੀ ਇਹ ਕੰਮ ਹੁੰਦੇ ਨੇ, ਲੇਕਿਨ ਓਨੇ ਵਧੀਆ ਨਹੀਂ ਹੁੰਦੇ ਜਿੰਨੇ ਰਨਿੰਗ ਨਾਲ ਹੁੰਦੇ ਨੇ। ਸੋ ਇਹ ਵੀ ਇੱਕ ਬੜੀ ਵਧੀਆ ਐਕਸਰਸਾਈਜ਼ ਹੈ। ਬਾਕੀ ਜਿਹੜੀਆਂ ਐਕਸਰਸਾਈਜ਼ ਨੇ ਉਹ ਹੁਣ ਉਹ ਬਣਾਈਆਂ ਗਈਆਂ ਨੇ ਜਿਨ੍ਹਾਂ ਨਾਲ ਇਹ ਚਾਰ ਕੰਮ ਮੈਂ ਤੁਹਾਨੂੰ ਦੱਸਿਆ ਕਿ ਤੁਹਾਡੇ ਮਸਲਸ ਦੀ ਟੋਨਿੰਗ ਹੋਵੇ, ਹਰ ਇੱਕ ਮਸਲ, ਚਾਹੇ ਉਹ ਤੁਹਾਡੇ ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਤੱਕ ਸਾਰੇ ਤੁਹਾਡੇ ਜਿੰਨੇ ਵੀ ਮਸਲਸ ਨੇ ਉਹ ਉਹਨਾਂ ਦਾ ਟੋਨਿੰਗ ਹੋਏ, ਜਿੰਨੇ ਜੁਆਇੰਟ ਨੇ ਉਹਨਾਂ ਦਾ ਮੂਵਮੈਂਟ ਹੋਵੇ, ਜਿੰਨੀਆਂ ਨਰਵਸ ਨੇ ਉਹਨਾਂ ਦੀ ਫਲੈਕਸੀਬਿਲਿਟੀ ਹੋਵੇ, ਠੀਕ ਹੈ, ਮਸਲ ਦੀ ਫਲੈਕਸੀਬਿਲਿਟੀ ਨਾਲ ਹੋਵੇ, ਨਾਲ ਹੀ ਜਿਹੜੇ ਦਿਮਾਗ ਦੇ ਆਦੇਸ਼ ਨੇ ਉਹ ਤੁਹਾਡੇ ਪੂਰੇ ਸਰੀਰ ਤੱਕ, ਅਗਰ ਤੁਹਾਡੇ ਦਿਮਾਗ 'ਚ ਕੋਈ ਆਦੇਸ਼ ਆਇਆ ਤਾਂ ਤੁਹਾਡੇ ਪੈਰ ਦਾ ਅੰਗੂਠਾ ਤੱਕ ਵੀ ਉਹਨੂੰ ਐਗਜ਼ੀਕਿਊਟ ਕਰ ਰਿਹਾ ਹੋਵੇ। ਠੀਕ ਹੈ। ਜਿੰਨਾ ਸਰੀਰ ਦਾ ਦਿਮਾਗ ਦਾ ਸਰੀਰ ਦੇ ਨਾਲ ਤਾਲਮੇਲ ਜਿਹੜਾ ਉਹ ਸਹੀ ਰਹੇਗਾ, ਓਨਾ ਵਧੀਆ ਰਹੇਗਾ। ਸੋ ਐਕਸਰਸਾਈਜ਼ਾਂ ਇਸ ਤਰ੍ਹਾਂ ਦੀਆਂ ਹੀ ਸਾਰੀਆਂ ਹੋਣੀਆਂ ਚਾਹੀਦੀਆਂ। ਇਹ ਇੱਕ ਸੈੱਟ ਡਿਵੈਲਪ ਕੀਤਾ ਗਿਆ, ਉਹ ਅੱਗੇ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੀ ਵੀਡੀਓਜ਼ ਵਿੱਚ ਅਸੀਂ ਉਹ ਪ੍ਰੈਕਟੀਕਲੀ ਸਾਰੀਆਂ ਦੱਸੀਏ ਕਿ ਕਿਹੜੀਆਂ ਐਕਸਰਸਾਈਜ਼ ਜਿਹੜੀਆਂ ਨੇ ਕਰਨੀਆਂ ਚਾਹੀਦੀਆਂ, ਪੇਟ ਵਾਸਤੇ ਕਿਹੜੀਆਂ ਐਕਸਰਸਾਈਜ਼ ਨੇ, ਇਹ ਸਾਰੇ ਕੰਮਾਂ ਵਾਸਤੇ ਕਿਹੜੀਆਂ ਐਕਸਰਸਾਈਜ਼ ਨੇ। ਉਹ 20-25 ਮਿੰਟ ਦਾ ਇੱਕ ਸੈੱਟ ਹੁੰਦਾ ਜਿਹੜਾ ਉਹ ਸਾਰਾ ਕਰਕੇ ਤੇ ਪੂਰੀ ਬਾਡੀ ਦੀ ਟੋਨਿੰਗ ਹੋ ਜਾਂਦੀ ਹੈ। ਸੋ ਤਿੰਨ ਭਾਗਾਂ 'ਚ ਇਸ ਤਰ੍ਹਾਂ ਵੰਡੀਆਂ ਹੋਈਆਂ ਐਕਸਰਸਾਈਜ਼ ਨੇ ਜਿਹੜੀਆਂ ਹਰ ਬੰਦੇ ਨੂੰ ਅੱਜ ਕਰਨੀਆਂ ਚਾਹੀਦੀਆਂ, ਬਹੁਤੀਆਂ ਨਹੀਂ ਤੇ ਥੋੜ੍ਹੀਆਂ। ਇੱਕ ਹੁੰਦੀਆਂ ਨੇ ਟੋਨਿੰਗ ਐਕਸਰਸਾਈਜ਼, ਜਿਹਦੇ 'ਚ ਇਹ ਸੈੱਟ ਤੁਹਾਨੂੰ ਦੱਸਿਆ ਸਾਰੇ ਚਾਰੇ ਚੀਜ਼ਾਂ ਟੋਨ ਹੋ ਜਾਣ। ਇੱਕ ਥੋੜ੍ਹੀਆਂ ਜਿਹੀਆਂ ਪਾਵਰ ਐਕਸਰਸਾਈਜ਼। ਠੀਕ ਹੈ। ਅੱਜ ਕੱਲ੍ਹ ਤੁਸੀਂ ਦੇਖਿਆ ਹੋਵੇਗਾ ਕਿ ਹਰ ਇੱਕ ਪਾਰਕ ਸ਼ਹਿਰਾਂ ਦੇ ਵਿੱਚ ਜਿੰਨੇ ਵੀ ਬਣੇ ਨੇ ਉੱਥੇ ਆਊਟਡੋਰ ਜਿਮ ਨੇ ਲਾਏ ਗਏ ਨੇ ਇਕਵਿਪਮੈਂਟ, ਤੇ ਉੱਥੇ ਕੁਛ ਟੋਨਿੰਗ ਐਕਸਰਸਾਈਜ਼ ਹੁੰਦੀਆਂ ਨੇ, ਕੁਛ ਪਾਵਰ ਐਕਸਰਸਾਈਜ਼ ਹੁੰਦੀਆਂ ਨੇ, ਤੇ ਉਹਨਾਂ ਦਾ ਇਸਤੇਮਾਲ ਹਰ ਕਿਸੇ ਨੂੰ ਕਰਨਾ ਚਾਹੀਦਾ ਜਾ ਕੇ 15-20 ਮਿੰਟ। ਸੋ ਅਗਲੀਆਂ ਜਿਹੜੀਆਂ ਕੁਛ ਐਕਸਰਸਾਈਜ਼ ਜਿਹੜੀਆਂ ਹੁੰਦੀਆਂ ਨੇ ਉਹ ਸਾਹ ਦੇ ਨਾਲ ਸੰਬੰਧਿਤ, ਜਿਵੇਂ ਯੋਗ ਕਿਰਿਆਵਾਂ ਨੇ, ਜਿਹਦੇ 'ਚ ਕਪਾਲਭਾਤੀ ਹੋ ਗਿਆ, ਅਨੁਲੋਮ ਵਿਲੋਮ ਹੋ ਗਿਆ, ਇਹ ਅੱਛੀਆਂ ਐਕਸਰਸਾਈਜ਼ ਨੇ, ਠੀਕ ਹੈ। ਸੋ ਇਹ ਕਰਨੀਆਂ ਚਾਹੀਦੀਆਂ, ਪਰ ਇਹਨੂੰ ਥੋੜ੍ਹਾ ਜਿਹਾ ਮਾਡਰਨ ਤਰੀਕੇ ਨਾਲ ਕਰੀਏ ਤੇ ਹੋਰ ਚੰਗਾ ਕੰਮ ਕਰਦੀਆਂ। ਜਿਵੇਂ ਹੁਣ ਕਪਾਲਭਾਤੀ ਹੈ ਤੇ ਮੈਂ ਬਹਿ ਕੇ ਨਹੀਂ ਕਰਦਾ, ਮੈਂ ਉਹਨੂੰ ਬ੍ਰਿਸਕ ਵਾਕਿੰਗ ਕਰਦਿਆਂ ਕਰਦਾ। ਮੈਂ 8 ਸਟੈਪ ਜਿਹੜੇ ਨੇ ਉਹ ਜਦੋਂ ਤੁਰਨੇ ਹੁੰਦੇ ਤੇ 6 ਸਟੈਪ ਦੇ ਵਿੱਚ ਪੂਰਾ ਚੈਸਟ ਪੂਰੀ ਭਰਦਾ ਸਾਹ ਦੇ ਨਾਲ, ਤੇ ਅਗਲੇ ਜਿਹੜੇ 2 ਸਟੈਪ ਹੁੰਦੇ ਨੇ ਸੱਤਵਾਂ ਤੇ ਅੱਠਵਾਂ, ਉਹਦੇ 'ਚ ਜ਼ੋਰ ਨਾਲ ਬਾਹਰ ਸੁੱਟ ਦੇਣਾ। ਹਾਂਜੀ। ਸੋ ਅੰਦਰ ਸਾਹ ਖਿੱਚਿਆ, ਪੂਰਾ ਛਾਤੀ ਭਰੀ, ਜਦੋਂ ਭਰ ਕੇ ਉੱਥੇ ਥੋੜ੍ਹਾ ਜਿਹਾ ਰੋਕਿਆ ਸਾਹ, ਪੂਰੀ ਚੈਸਟ ਜਦੋਂ ਭਰੋਗੇ ਤੁਹਾਡੇ ਲੰਗਸ ਪੂਰੇ ਖੁੱਲਣਗੇ। ਤੇ ਇੱਧਰ ਕਿਉਂਕਿ ਤੁਸੀਂ ਤੇਜ਼ ਤੁਰ ਰਹੇ ਹੋ, ਜਿਹੜੀ ਆਕਸੀਜਨ ਤੁਸੀਂ ਸਾਹ ਰਾਹੀਂ ਇਸ ਤਰ੍ਹਾਂ ਦੇ ਰਹੇ ਹੋ ਸਰੀਰ 'ਚ, ਚੈਸਟ ਭਰ ਕੇ ਜਦੋਂ ਤੁਸੀਂ ਥੋੜ੍ਹੀ ਦੇਰ ਰੋਕਦੇ ਹੋ ਉਹਦੇ ਵਿੱਚ, ਤੇ ਜਿਹੜਾ ਆਦਾਨ ਪ੍ਰਦਾਨ ਹੈ ਤੁਹਾਡੇ ਲੰਗਸ ਤੇ ਪੂਰੀ ਤਰ੍ਹਾਂ ਖੁੱਲ੍ਹੇ ਨੇ, ਉਹਦੇ ਪੋਰਸ ਵੀ ਪੂਰੀ ਤਰ੍ਹਾਂ ਖੁੱਲ੍ਹੇ, ਜਿੱਥੋਂ ਕਾਰਬਨ ਡਾਈਆਕਸਾਈਡ ਬਲੱਡ 'ਚੋਂ ਆਉਣੀ ਹੈ ਤੇ ਆਕਸੀਜਨ ਬਲੱਡ ਦੇ ਵਿੱਚ ਜਾਣੀ ਹੈ, ਉਹ ਸਾਰੇ ਕੰਮ ਵਧੀਆ ਹੋਣਗੇ। ਇੱਧਰ ਤੁਸੀਂ ਡਿਮਾਂਡ ਵੀ ਸੈੱਲਾਂ ਦੀ ਉੱਠੀ ਹੋਈ ਹੈ ਤੇ ਉਹ ਸਪਲਾਈ ਜਦੋਂ ਕਰ ਰਹੇ ਹੋ ਤਾਂ ਉਹ ਬੈਸਟ ਹੁੰਦਾ। ਸੋ ਇਹ ਥੋੜ੍ਹਾ ਜਿਹਾ ਇਹਨਾਂ ਨੂੰ ਮਾਡਰਨ ਤਰੀਕੇ ਨਾਲ ਕਰਨ ਦਾ ਹੋਰ ਵੀ ਫਾਇਦਾ ਹੁੰਦਾ ਹੈ। ਸੋ ਇਹ ਕੁਛ ਜਿਹੜੀਆਂ ਸਹੀ ਐਕਸਰਸਾਈਜ਼ ਨੇ ਕਰਕੇ ਅੱਜ ਵੀ ਬੰਦਾ ਆਪਣੇ ਆਪ ਨੂੰ ਤੰਦਰੁਸਤ ਰੱਖ ਸਕਦਾ।
ਬੇਹੱਦ ਜ਼ਰੂਰੀ ਹੈ। ਅਗਰ ਮੂਵਮੈਂਟ ਨਹੀਂ ਕਰਾਂਗੇ ਤੇ ਗੱਲ ਨਹੀਂ ਬਣੇਗੀ। ਮੈਂ ਜਿਵੇਂ ਦੱਸਿਆ ਕਿ ਇਹ ਜੀਵਾਂ ਦਾ ਧਰਮ ਹੈ ਤੇ ਧਰਮ ਜਿਹੜਾ ਉਹ ਕੋਈ ਇਹ ਨਹੀਂ ਹੁੰਦਾ ਕਿ ਜਿਵੇਂ ਹਿੰਦੂ ਮੁਸਲਮ ਨਹੀਂ ਹੁੰਦਾ, ਸਿੱਖ ਈਸਾਈ ਨਹੀਂ ਹੁੰਦਾ। ਧਰਮ ਹੁੰਦੇ ਨੇ ਉਹ ਪ੍ਰਿੰਸੀਪਲਸ ਜਿਹੜੇ ਜੀਣ ਵਾਸਤੇ ਜ਼ਰੂਰੀ ਨੇ ਤੇ ਹਰ ਕਿਸੇ ਨੂੰ ਮੰਨਣੇ ਚਾਹੀਦੇ ਨੇ, ਠੀਕ ਹੈ। ਜੀਣ ਦਾ ਹੱਕ ਸਭਨਾਂ ਨੂੰ ਹੈ ਸੋ ਉਹ ਜਿਹੜਾ ਧਰਮ ਹੈ ਮੂਵਮੈਂਟ ਵਾਲਾ, ਹਰ ਕਿਸੇ ਨੂੰ ਨਿਭਾਉਣਾ ਚਾਹੀਦਾ ਤੇ ਆਪਣੇ ਆਪ ਨੂੰ ਫਿਟ ਰੱਖਣਾ ਹੀ ਚਾਹੀਦਾ।
ਤਾਂ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ ਸਾਡੇ ਦੋਸਤਾਂ ਵਾਸਤੇ। ਇੱਕ ਵਾਰੀ ਫੇਰ ਤੋਂ ਆਪਣਾ ਕੀਮਤੀ ਵਕਤ ਕੱਢਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਐਕਸਰਸਾਈਜ਼ ਅਤੇ ਤੰਦਰੁਸਤੀ ਵਿੱਚ ਕੀ ਸੰਬੰਧ ਹੈ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਡੇ ਕਮੈਂਟ ਸਾਡਾ ਉਤਸ਼ਾਹ ਵਧਾਉਂਦੇ ਹਨ। ਸਤਿ ਸ੍ਰੀ ਅਕਾਲ।